ਅੱਜ ਆਪਾਂ ਯੂਜ਼ ਕਰਦੇ ਹਾਂ ਇਹ ਵਾਲਾ ਬਲਾਈਂਡ ਹੈਮ ਫੁੱਟ। ਇਹਦੇ ਸਾਈਡ ਤੇ ਇੱਕ ਪੱਤੀ ਲੱਗੀ ਹੁੰਦੀ ਆ, ਇਹ ਐਡਜਸਟੇਬਲ ਹੁੰਦੀ ਹੈ। ਇਹਨੂੰ ਤੁਸੀਂ ਅਕੋਰਡਿੰਗ ਟੂ ਨੀਡਲ ਚੇਂਜ ਕਰ ਸਕਦੇ ਹੋ। ਜੇ ਤੁਸੀਂ ਇਹਨੂੰ ਲੈਫਟ ਸਾਈਡ ਤੇ ਲਾਉਣਾ ਲੈਫਟ ਤੇ, ਰਾਈਟ ਤੇ ਲਗਾਉਣਾ ਰਾਈਟ ਤੇ, ਜਾਂ ਫਿਰ ਸੈਂਟਰ ਤੇ ਰੱਖਣਾ, ਤੁਸੀਂ ਆਪਣੀ ਨੀਡ ਦੇ ਅਕੋਰਡਿੰਗ ਇਹਨੂੰ ਚੇਂਜ ਕਰ ਸਕਦੇ ਹੋ ਤੇ ਬਹੁਤ ਵਧੀਆ ਚੀਜ਼ ਹੈ ਇਹ। ਹੈਲੋ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੂਰੀ ਸ਼ਰਟ ਦੇ ਉੱਤੇ ਤਰਪਾਈ ਕਰਕੇ ਦਿਖਾਉਣੀ ਆ ਬਲਾਈਂਡ ਹੈਮ ਫੁੱਟ ਦੇ ਨਾਲ। ਸੋ ਉਹਦੇ ਲਈ ਆਪਾਂ ਕੀ ਕਰਨਾ, ਆਪਾਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਚਾਕਾਂ ਦੇ ਉੱਪਰ ਕਰਾਂਗੇ। ਚਾਕ ਆਪਾਂ ਇਦਾਂ ਫੋਲਡ ਕਰ ਲੈਣੇ। ਇਹਦੇ ਤੇ ਤੁਸੀਂ ਕੱਚਾ ਪਾਉਣਾ, ਕਿਉਂਕਿ ਇਹ ਲਾਈਨਿੰਗ ਵਾਲੀ ਸ਼ਰਟ ਆ ਤੇ ਇੱਥੇ ਕੱਚਾ ਪਾਏ ਬਿਨਾ ਤੁਸੀਂ ਤਰਪਾਈ ਨਹੀਂ ਕਰ ਸਕਦੇ। ਆਪਾਂ ਨੇ ਜਿਹੜਾ ਕੱਚਾ ਪਾਇਆ ਉਹ ਇੰਨੀ ਇੰਨੀ ਕੁ ਸਾਈਡ ਦੇ ਉੱਪਰ ਆਪਾਂ ਵਿੱਥ ਛੱਡਤੀ ਆ, ਜਿਹਦੇ ਉੱਪਰ ਆਪਾਂ ਨੇ ਬਲਾਈਂਡ ਹੈਮ ਸਟਿਚ ਯੂਜ਼ ਕਰਨਾ। ਸੋ ਆਪਾਂ ਇਹ ਵਾਲਾ ਫੁੱਟ ਯੂਜ਼ ਕਰਦੇ ਹਾਂ। ਮੈਂ ਇਹਦੇ ਵਿੱਚ ਨੀਡਲ ਪੋਜੀਸ਼ਨ ਲੈਫਟ ਸਾਈਡ ਤੇ ਰੱਖੂੰਗੀ, ਤਾਂ ਮੈਂ ਜਿਹੜਾ ਹੈਗਾ ਫੁੱਟ ਦੀ ਪੱਤੀ ਹੈ ਜਿਹੜੀ ਉਹ ਲੈਫਟ ਸਾਈਡ ਤੇ ਸੈੱਟ ਕਰਤੀ ਆ। ਉਸ ਤੋਂ ਬਾਅਦ ਆਪਾਂ ਨੀਡਲ ਦੀ ਪੋਜੀਸ਼ਨ ਚੇਂਜ ਕਰਤੀ ਹੈ ਲੈਫਟ ਸਾਈਡ ਨੂੰ।